ਪੂਰੇ ਹਿੰਦੁਸਤਾਨ ਦੇ ਵਿੱਚ ਵੋਟ ਚੋਰੀ ਵੋਟ ਚੋਰੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਟਕਪੂਰਾ ਹਲਕੇ ਦੇ ਵਿੱਚ ਆਹ ਦੇਖੋ ਜੀ, ਇਹ ਇੱਕ ਹੀ ਲੜਕੀ ਪਿੰਕੀ ਨਾਮ ਦੀ ਲੜਕੀ ਹੈ, ਉਹਦੀਆਂ ਪੰਜ ਵੋਟਾਂ ਬਣੀਆਂ।
ਹੂੰ ਲਿਸਟ ਹੈ ਇਹ, ਉਹ ਵੀ ਹੋ ਸਕਦਾ ਵੀ ਬਾਈ ਮਿਸਟੇਕ ਹੋ ਗਈ ਹੋਵੇ।
ਬੀਜੇਪੀ ਮੈਨੂੰ ਲੱਗਦਾ ਪਿੰਡਾਂ ਵਾਲੀਆਂ ਸੂਚੀਆਂ ਦੇ ਵਿੱਚ ਵੀ ਜਾਲੀ ਵੋਟਾਂ ਬਣਾਉਣ ਲੱਗ ਪਊਗੀ।
ਹੂੰ
ਸੋ ਸਭ ਤੋਂ ਵੱਧ ਖਤਰਨਾਕ ਬੀਜੇਪੀ ਹੈ ਦੇਸ਼ ਲਈ, ਸਭ ਤੋਂ ਵੱਧ ਖਤਰਨਾਕ, ਉਦੋਂ ਜ਼ਿਆਦਾ ਖਤਰਨਾਕ ਆਰਐਸਐਸ ਆ।
ਹੂੰ ਹੂੰ
ਇਹ ਬੀਜੇਪੀ ਔਰ ਆਰਐਸਐਸ ਇੱਕ ਹੀ ਆ। ਆਰਐਸਐਸ ਨੇ ਮਖੌਟਾ ਪਹਿਨਿਆ ਹੋਇਆ ਬੀਜੇਪੀ ਦਾ, ਲੋਕਾਂ ਦੇ ਵਿੱਚ ਇਹ ਬੀਜੇਪੀ ਦੇ ਨੇਤਾ ਬਣ ਕੇ ਜਾਂਦੇ ਆ, ਮਗਰ ਇਹਨਾਂ ਦਾ ਬੈਕਗ੍ਰਾਉਂਡ ਉਹੀ ਆਰਐਸਐਸ ਵਾਲਾ।
ਤੇ ਆ ਵੀ ਕਾਂਗਰਸ ਹੀ ਆਰਐਸਐਸ ਨੂੰ ਬਣਾਉਣ ਵਾਲੀ ਹੈ। ਉੱਨੀ ਸੌ ਅਠਾਈ ਚ ਕਾਂਗਰਸ ਨੇ ਤਾਂ ਆਰਐਸਐਸ ਨੂੰ ਬਣਾਇਆ ਤੇ ਇਹ ਵੀ ਖਾਕੀ ਨਿੱਕਰ ਵਾਲੀ ਹੈ ਕਾਂਗਰਸ ਵਾਲੇ।
ਕਾਂਗਰਸ ਇੱਕ ਦੇਸ਼ ਦੀ ਪ੍ਰਭੂ ਸੱਤਾ ਨੂੰ ਰੱਖਣ ਵਾਲੀ, ਅਖੰਡਤਾ ਨੂੰ ਰੱਖਣ ਵਾਲੀ ਪਾਰਟੀ ਹੈ।
ਹੂੰ
ਕਾਂਗਰਸ ਕੋਈ ਐਸੀ ਮੋਟੀ ਪਾਰਟੀ ਨਹੀਂ।
ਹੂੰ
ਕਾਂਗਰਸ ਨੇ ਹੀ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਪੈਰਾਂ ਸਿਰ ਖੜਾ ਕੀਤਾ। ਦੇਸ਼ ਦੇ ਵਿੱਚ ਭੁੱਖਮਰੀ ਸੀ, ਦੇਸ਼ ਦੇ ਵਿੱਚ ਮਾੜੇ ਹਾਲਾਤ ਸ਼ੁਰੂ ਹੋ ਗਏ ਸੀਗੇ, ਤਾਂ ਕਾਂਗਰਸ ਨੇ ਹੀ ਦੇਸ਼ ਨੂੰ ਖੜਾ ਕੀਤਾ। ਜੋ ਅੱਜ ਬੋਲਦੇ ਆ ਨਾ ਨਰਿੰਦਰ ਮੋਦੀ ਵਰਗੇ ਵੀ ਹਾਂ ਵੀ ਸੱਤਰ ਸਾਲਾਂ 'ਚ ਇਹਨਾਂ ਨੇ ਕੀਤਾ ਕੀ, ਦੇਸ਼ ਦੇ ਲਈ ਹੁਣ ਸਭ ਤੋਂ ਵੱਧ ਖਤਰਨਾਕ ਪਾਰਟੀ। ਵੇਖੋ ਜੀ, ਗਰੀਬ ਲੋਕਾਂ ਕੋਲੇ ਕੀ ਹੁੰਦਾ?
ਹੂੰ
ਗਰੀਬ ਲੋਕਾਂ ਕੋਲੇ ਇੱਕ ਵੋਟ ਦਾ ਅਧਿਕਾਰ ਹੁੰਦਾ, ਉਹ ਵੀ ਇਹ ਗਰੀਬ ਲੋਕਾਂ ਤੋਂ ਖੋਹਣ ਲੱਗ ਪਏ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਪੂਰੇ ਹਿੰਦੁਸਤਾਨ ਦੇ ਵਿੱਚ ਵੋਟ ਚੋਰੀ ਵੋਟ ਚੋਰੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਤੁਸੀਂ ਘਰਾਂ ਚੋਂ ਚੋਰੀ ਹੁੰਦੀ ਦੇਖੀ ਹੈ, ਪਰ ਇਹ ਵੋਟ ਚੋਰੀ ਅਕਸਰ ਹੈ ਕੀ ਤੇ ਇਹ ਹੁੰਦੀ ਕਿਵੇਂ ਹੈ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਕਾਂਗਰਸ ਤੋਂ ਕਾਂਗਰਸ ਦੇ ਹੀ ਜ਼ਿਲ੍ਹਾ ਪ੍ਰਧਾਨ, ਸੋਸ਼ਲ ਮੀਡੀਆ ਦੇ ਕਰਤਾ ਮਚਾਕੀ ਜੀ ਮੌਜੂਦ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਸਫ਼ਰ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਜੋਤ ਬਾਈ ਜੀ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਦਰਸ਼ਕ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ।
ਜੀ। ਜੀ ਤਾਂ ਸਭ ਤੋਂ ਪਹਿਲਾਂ ਕਰਤੇ ਬਈ ਮੈਂ ਇੱਕ ਚੀਜ਼ ਜਾਣਨਾ ਚਾਹੂੰਗਾ, ਤੁਸੀਂ ਕਾਂਗਰਸ ਲੰਮੇ ਸਮੇਂ ਤੋਂ ਇੱਕ ਗੱਲ ਕਹਿ ਰਹੀ ਆ ਵੋਟ ਚੋਰੀ ਵੋਟ ਚੋਰੀ, ਇਹ ਵੋਟ ਚੋਰੀ ਆਮ ਲੋਕਾਂ ਨੂੰ ਦੱਸੀਏ ਹੈ ਕੀ ਆ ਤੇ ਵੋਟ ਚੋਰੀ ਹੁੰਦੀ ਕੀ ਆ?
ਹਾਂਜੀ, ਦੇਖੋ ਜੀ, ਜਿਵੇਂ ਹੁਣ ਮਤਲਬ ਵੀ ਚੋਣ ਕਮਿਸ਼ਨ ਨਹੀਂ ਮੰਨ ਰਿਹਾ ਵੀ ਇਹ ਵੋਟਾਂ ਨਹੀਂ ਫਰਜ਼ੀ, ਜਿਵੇਂ ਰਾਹੁਲ ਗਾਂਧੀ ਜੀ ਸਾਰਾ ਕੁਝ ਕੱਢ ਕੇ ਲੈ ਕੇ ਆਏ ਆ ਵੀ ਮਹਾਦੇਵਪੁਰਾ ਕਰਨਾਟਕਾ ਦੀ ਅਸੈਂਬਲੀ ਆ ਮਹਾਦੇਵਪੁਰਾ, ਉਹਦੇ ਵਿੱਚ ਦੇਖੋ ਜੀ ਉਹਨਾਂ ਨੇ ਸਾਰਾ ਕੁਝ ਡਿਟੇਲ ਦੇ ਰਾਹੀਂ ਆਪਾਂ ਨੂੰ ਮੀਡੀਆ ਦੇ ਵਿੱਚ ਦਿਖਾਇਆ ਕਿ ਕਿਵੇਂ ਜ਼ੀਰੋ ਜ਼ੀਰੋ ਐਡਰੈਸ ਆ, ਕਿਵੇਂ ਅਸ- ਇੱਕ ਕਮਰੇ ਦੇ ਵਿੱਚ ਅੱਸੀ ਜਣੇ ਰਹਿੰਦੇ ਪਏ ਆ, ਕਿਵੇਂ ਫਰਜ਼ੀ ਵੋਟਾਂ ਬਣੀਆਂ, ਕਿਵੇਂ ਉਹਨਾਂ ਨੇ ਮਤਲਬ ਵੀ ਲੋਕਾਂ ਨੇ ਡਬਲ ਡਬਲ, ਇੱਕ ਸ਼ਕੁਨਾ ਰਾਣੀ ਆ ਉਹਨੇ ਦੋ ਵਾਰੀ ਵੋਟਾਂ ਪਾਈਆਂ।
ਹੂੰ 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 ਅੱਛਾ।
ਹਾਂਜੀ, ਤੇ ਕਿਵੇਂ ਹੀ ਇੱਕ ਬੰਦੇ ਦੀ ਉੱਥੇ ਕੋਈ ਗੁਰਕੀਰਤ ਸਿੰਘ ਅੱਜ ਦਾ ਨਾਂ, ਕਿ ਉਹਨੇ ਉਹਦੀਆਂ ਵੋਟ ਮਹਾਰਾਸ਼ਟਰ 'ਚ ਵੀ ਆ, ਉਹਦੀ ਵੋਟ ਕਰਨਾਟਕਾ 'ਚ ਵੀ ਆ, ਉਹਦੀ ਵੋਟ ਉੱਤਰ ਪ੍ਰਦੇਸ਼ 'ਚ ਵੀ ਆ।
ਹੂੰ
ਦੇਖੋ ਜੀ, ਐਂ ਚੋਣ ਕਮਿਸ਼ਨ ਕਰੀ ਜਾਂਦਾ।
ਹੂੰ
ਇਹ ਚੋਣ ਆਯੋਗ ਜਿਹੜਾ ਸਾਡੇ ਭਾਰਤ ਦਾ, ਜਿਹਨੇ ਭਾਰਤੀ ਸੰਵਿਧਾਨ ਦੀ ਰੱਖਿਆ ਕਰਨੀ ਸੀ, ਜਿਹਨੇ ਵੋਟਾਂ ਦੀ ਰੱਖਿਆ ਕਰਨੀ ਸੀ, ਇਹ ਤਾਂ ਸ਼ਰੇਆਮ ਬੀਜੇਪੀ ਦਾ ਕਾਰਜਕਰਤਾ ਬਣ ਗਿਆ।
ਹੂੰ ਪਰ ਇਹਦੇ ਇਹਦੇ ਮਗਰ ਚੋਣ ਕਮਿਸ਼ਨ ਨੂੰ ਵੀ ਹਦਾਇਤਾਂ ਹੁੰਦੀਆਂ, ਚੋਣ ਕਮਿਸ਼ਨ ਕਿਉਂ ਭਾਈ ਭਾਜਪਾ ਦੇ ਹੱਕ 'ਚ ਜਾਊਗਾ, ਗੱਲ ਇਹ ਵੀ ਆ।
ਦੇਖੋ ਜੀ, ਚੋਣ ਕਮਿਸ਼ਨ ਨੂੰ ਭਾਜਪਾ ਆਪਦੇ ਹੱਥੀਂ ਚਾੜੀ ਬੈਠੀ ਆ, ਕਿਉਂਕਿ ਦੇਖੋ ਇਹਨਾਂ ਨੇ ਚੋਣ ਕਮਿਸ਼ਨ ਨੇ ਜਿਹੜੀਆਂ ਹਦਾਇਤਾਂ ਦਿੱਤੀਆਂ, ਨਰਿੰਦਰ ਮੋਦੀ ਤੁਹਾਨੂੰ ਵੀ ਪਤਾ ਇੱਕ ਡਿਕਟੇਟਰਸ਼ਿਪ, ਇੱਕ ਤਾਨਾਸ਼ਾਹ ਬੰਦਾ, ਉਹਨੇ ਹਮੇਸ਼ਾ ਉਹੀ ਬੰਦਾ ਚੱਕਣਾ, ਮਤਲਬ ਵੀ ਜਿਹਨੂੰ ਪਤਾ, ਉਹਨੂੰ ਪਤਾ ਲੱਗਦਾ ਵੀ ਹਾਂ ਵੀ ਇੱਥੋਂ ਮੈਂ ਜਿੱਤ ਸਕਦਾ, ਹਨਾ।
ਹੂੰ ਹੂੰ ਹੂੰ
ਉਹਨਾਂ ਨੇ ਚੋਣ ਕਮਿਸ਼ਨ ਨੂੰ ਚੱਕਿਆ ਕਿਉਂਕਿ ਦੋ ਹਜ਼ਾਰ ਪੱਚੀ ਚੌਵੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨਹੀਂ ਆ ਰਹੀ ਸੀਗੀ, ਬੀਜੇਪੀ ਸਰਕਾਰ ਨਹੀਂ ਆ ਰਹੀ ਸੀ, ਇੰਡੀਆ ਗਠਬੰਧਨ ਔਰ congress party ਸ਼ਰੇਆਮ ਆਪਾਂ ਨੂੰ ਵੀ ਪਤਾ, ਆਪਾਂ ਵੀ ਸੋਚਦੇ ਸੀ ਵੀ ਹਾਂ ਕਾਂਗਰਸ ਆਊਗੀ, ਕਾਂਗਰਸ ਆਊਗੀ ਤੇ ਕਾਂਗਰਸ ਆਊਗੀ, ਤੇ ਕਿਵੇਂ ਨਾ ਕਿਵੇਂ ਉੱਥੇ ਵੋਟਾਂ ਚੋਰੀ ਕਰਕੇ ਇਹਨਾਂ ਨੇ ਆਪਦੇ ਪੱਚੀ ਸੀਟਾਂ, ਰਾਹੁਲ ਗਾਂਧੀ ਜੀ ਬੋਲ ਰਹੇ ਸੀ, ਵਿਰੋਧੀ ਧਿਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਇਹ ਬੋਲ ਰਹੇ ਸੀ ਵੀ ਪੱਚੀ ਸੀਟਾਂ ਜਿਹੜੀਆਂ ਉਹੀ ਇਹਨੂੰ ਸੱਤਾ 'ਚ ਲੈ ਕੇ ਆਈਆਂ।
ਹੂੰ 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 ਅੱਛਾ, ਹੂੰ
ਉਹ ਪੱਚੀ ਸੀਟਾਂ ਤੇ ਮਤਲਬ ਵੀ ਘਪਲੇਬਾਜ਼ੀ ਹੋਈ ਆ, ਕੁਛ ਵੀ ਹੋਇਆ, ਉਹ ਪੱਚੀ ਸੀਟਾਂ ਕਰਕੇ ਨਰਿੰਦਰ ਮੋਦੀ ਸੱਤਾ 'ਚ ਆਇਆ।
ਹੂੰ ਇਹ ਹੋ ਸਕਦਾ ਇਹੀ ਜਿਹੜੇ ਘਪਲੇ ਦੀ ਹੁਣ ਕਾਂਗਰਸ ਗੱਲ ਕਰਦੀ ਹੈ, ਇਹ ਘਪਲਾ ਪੰਜਾਬ ਦੇ ਵਿੱਚ ਵੀ ਹੋ ਸਕਦਾ।
ਦੇਖੋ ਜੀ, ਪੰਜਾਬ ਦੇ ਵਿੱਚ ਆ ਮੈਂ ਤੁਹਾਡੇ ਕੋਲੇ ਪ੍ਰੂਫ ਲੈ ਕੇ ਆਇਆ, ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਟਕਪੂਰਾ ਹਲਕੇ ਦੇ ਵਿੱਚ ਆ ਦੇਖੋ ਜੀ, ਇਹ ਇੱਕ ਹੀ ਲੜਕੀ ਪਿੰਕੀ ਨਾਮ ਦੀ ਲੜਕੀ ਹੈ, ਉਹਦੀਆਂ ਪੰਜ ਵੋਟਾਂ ਬਣੀਆਂ।
ਹੂੰ ਹੂੰ
ਠੀਕ ਹੈ ਜੀ।
ਹੂੰ ਇਸ ਇਹ ਇਸ ਲੜਕੀ ਨੂੰ ਪਤਾ ਇਸ ਗੱਲ ਬਾਰੇ?
ਨਹੀਂ, ਲੜਕੀ ਦਾ ਤਾਂ ਨਹੀਂ ਕੋਈ ਕਹਿ ਸਕਦੇ ਪਤਾ ਕਿ ਨਹੀਂ, ਪਰ ਆਹ ਦੇਖ ਲਓ ਜੋਤ ਜੀ, ਮਤਲਬ ਵੀ ਆਹ ਵੋਟ ਮਤਲਬ ਵੋਟਰ ਨੰਬਰ ਆ ਕੁੜੀ ਦਾ ਸੋਲਾਂ ਸੌ ਸੱਤ, ਇੱਥੇ ਸੋਲਾਂ ਸੌ ਪੰਦਰਾਂ, ਇੱਥੇ ਸੋਲਾਂ ਸੌ ਅਠਾਈ ਆ, ਇੱਥੇ ਸੋਲਾਂ ਸੌ ਇਕੱਤੀ ਆ, ਇੱਥੇ ਸੋਲਾਂ ਸੌ ਅੱਸੀ ਆ।
ਹੂੰ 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 ਹੂੰ
ਇਹ ਮਤਲਬ ਵੀ ਇੱਕ ਨਾਮ ਦੀ ਲੜਕੀ ਹੈ ਤੇ ਵੋਟਾਂ ਅੱਡੋ ਅੱਡ ਆ, ਪੰਜ ਵੋਟਾਂ, ਵੋਟਰ ਆਈਡੀ ਦੇ ਨੰਬਰ ਅੱਡੋ ਅੱਡ ਆ।
ਹੂੰ ਅੱਛਾ, ਹੂੰ
ਤੇ ਇਸ ਦੇ ਨਾਲ ਮੈਂ ਕਹਿਣਾ ਚਾਹਣਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਬੀਜੇਪੀ ਪੰਜਾਬ ਦੇ ਵਿੱਚ ਪੈਰ ਪਸਾਰਨ ਲੱਗ ਗਈ ਆ। ਉਹਨੂੰ ਪਤਾ ਮੈਂ ਕਿਸੇ ਮੁੱਦੇ ਤੇ ਜਾਂ ਕਿਸੇ ਗੱਲ ਤੇ ਤਾਂ ਸੱਤਾ ਦੇ ਵਿੱਚ ਨਹੀਂ ਆ ਸਕਦੀ, ਪਰ ਮੈਂ ਕਿਵੇਂ ਨਾ ਕਿਵੇਂ ਪੰਜਾਬ ਦੇ ਵਿੱਚ ਪੈਰ ਪਸਾਰਾਂ।
ਹੂੰ ਹੂੰ
ਮੈਂ ਵੋਟਾਂ ਵੋਟਾਂ ਵਾਲਾ ਹੀ ਧੰਦਾ ਲਈ ਸ਼ੁਰੂ ਕਰ ਲਿਆ, ਜਿਵੇਂ ਉਹਨਾਂ ਨੇ ਕਰਨਾਟਕਾ ਦੇ ਵਿੱਚ ਕੀਤੀ ਹਨਾ, ਮੈਂ ਵੋਟਾਂ ਰਾਹੀਂ ਆ ਜਾ।
ਹੂੰ ਤਾਂ ਬਈ ਇਹ ਜਿਹੜੀ ਲਿਸਟ ਹੈ, ਇਹ ਉਹ ਵੀ ਹੋ ਸਕਦਾ ਵੀ ਬਾਈ ਮਿਸਟੇਕ ਹੋ ਗਈ ਹੋਵੇ, ਜਾਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਉਹ ਚੋਣ ਜਾਬਤੇ ਤੋਂ ਬਾਅਦ ਦੇ ਵਿੱਚ ਪਤਾ ਲੱਗਦੀਆਂ, ਜਾਂ ਜੇ ਕੋਈ ਜਿਸ ਦੀ ਮੌਤ ਹੋ ਜਾਂਦੀ ਹੈ ਉਹਦੀ ਵੋਟ ਬਾਅਦ ਦੇ ਵਿੱਚ ਕੱਟੀ ਜਾਂਦੀ ਹੈ, ਇੱਦਾਂ ਦਾ ਕੁਛ ਹੁੰਦਾ।
ਦੇਖੋ ਜੀ, ਇਹ ਬਾਈ ਮਿਸਟੇਕ ਹੋਣੀ ਹੁੰਦੀ ਤਾਂ ਉਹਨਾਂ ਨੇ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ ਸੀ ਹਨਾ। ਕਾਂਗਰਸ ਦੇ ਬੀ ਐਲ ਓ ਆ ਜਿਹੜੇ ਸਾਡੇ ਬੂਥਾਂ ਤੇ ਬੀ ਐਲ ਓ ਲਾਏ ਆ, ਉਹਨਾਂ ਨੇ ਇਹ ਸੂਚੀਆਂ ਦੇ ਵਿੱਚੋਂ ਕੱਢ ਕੇ ਲਿਆਂਦੀ ਆ।
ਹੂੰ
ਇਹ ਸਾਡੇ ਮਤਲਬ ਬਲਾਕ ਪ੍ਰਧਾਨ ਆ ਉੱਥੇ ਜੈ ਪ੍ਰਕਾਸ਼ ਜੀ, ਉਹਨਾਂ ਨੇ ਇਹ ਸੂਚੀ ਕੱਢ ਕੇ ਲਿਆਂਦੀ ਆ।
ਹੂੰ ਹੂੰ
ਸੋ ਕੋਟਕਪੂਰਾ ਦੇ ਵਿੱਚ ਦੇਖ ਲਓ ਜੀ, ਕੋਟਕਪੂਰਾ ਆਪਣੇ ਤੋਂ ਇੱਥੋਂ ਥੋੜ੍ਹੀ ਦੂਰ ਹੀ ਆ, ਕੋਟਕਪੂਰਾ ਦੇ ਵਿੱਚ ਵੀ ਇਹ ਕੰਮ ਸ਼ੁਰੂ ਚੱਲ ਪਿਆ ਜੀ। ਹੋਰ ਤਾਂ ਹੋਰ ਬੀਜੇਪੀ ਮੈਨੂੰ ਲੱਗਦਾ ਪਿੰਡਾਂ ਵਾਲੀਆਂ ਸੂਚੀਆਂ ਦੇ ਵਿੱਚ ਵੀ ਜਾਲੀ ਵੋਟਾਂ ਬਣਾਉਣ ਲੱਗ ਪਊਗੀ।
ਹੂੰ
ਸੋ ਸਭ ਤੋਂ ਵੱਡ ਖਤਰਨਾਕ ਬੀਜੇਪੀ ਹੈ ਦੇਸ਼ ਲਈ, ਸਭ ਤੋਂ ਵੱਧ ਖਤਰਨਾਕ, ਉਦੋਂ ਜ਼ਿਆਦਾ ਖਤਰਨਾਕ ਆਰਐਸਐਸ ਆ।
ਹੂੰ ਹੂੰ
ਇਹ ਬੀਜੇਪੀ ਔਰ ਆਰਐਸਐਸ ਇੱਕ ਹੀ ਆ। ਆਰਐਸਐਸ ਨੇ ਮਖੌਟਾ ਪਹਿਨਿਆ ਹੋਇਆ ਬੀਜੇਪੀ ਦਾ, ਲੋਕਾਂ ਦੇ ਵਿੱਚ ਇਹ ਬੀਜੇਪੀ ਦੇ ਨੇਤਾ ਬਣ ਕੇ ਜਾਂਦੇ ਆ, ਮਗਰ ਇਹਨਾਂ ਦਾ ਬੈਕਗ੍ਰਾਉਂਡ ਉਹੀ ਆਰਐਸਐਸ ਵਾਲਾ।
ਤੇ ਬਈ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਕਾਂਗਰਸ ਹੀ ਆਰਐਸਐਸ ਨੂੰ ਬਣਾਉਣ ਵਾਲੀ ਆ, ਉੱਨੀ ਸੌ ਅਠਾਈ ਚ ਕਾਂਗਰਸ ਨੇ ਤਾਂ ਆਰਐਸਐਸ ਨੂੰ ਬਣਾਇਆ ਤੇ ਇਹ ਵੀ ਖਾਕੀ ਨਿੱਕਰ ਵਾਲੀ ਆ ਕਾਂਗਰਸ ਵਾਲੇ।
ਦੇਖੋ ਜੀ, ਕਾਂਗਰਸ ਨੇ ਨਾ ਕੋਈ ਆਰਐਸਐਸ ਨੂੰ ਨਹੀਂ ਬਣਾਇਆ, ਇਹ ਸਿਰਫ ਫੇਕ ਨਿਊਜ਼ਾਂ, ਇਹ ਦੂਜਾ ਆਪਣਾ ਬੀਜੇਪੀ ਵਾਲੇ ਆਂਦੇ ਆ।
ਹੂੰ ਹੂੰ
ਦੇਖੋ, ਕਾਂਗਰਸ ਇੱਕ ਦੇਸ਼ ਦੀ ਪ੍ਰਭੂ ਸੱਤਾ ਨੂੰ ਰੱਖਣ ਵਾਲੀ, ਅਖੰਡਤਾ ਨੂੰ ਰੱਖਣ ਵਾਲੀ ਪਾਰਟੀ ਹੈ।
ਹੂੰ
ਕਾਂਗਰਸ ਕੋਈ ਐਸੀ ਮੋਟੀ ਪਾਰਟੀ ਨਹੀਂ। ਕਾਂਗਰਸ ਜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਅਹਿਮ ਰੋਲ ਹੈ ਨਾ, ਉਹ ਕਾਂਗਰਸ ਦਾ ਹੈ। ਉਹ ਤੇ ਉੱਥੇ ਦੇਖ ਲਓ ਬੀਜੇਪੀ ਦੇ ਜਿਨ੍ਹਾਂ ਨੇ ਆਰਐਸਐਸ ਵਿੱਚ ਕੰਮ ਕੀਤਾ, ਸਾਵਰਕਰ ਵਰਗੇ, ਉਹ ਨੌ ਨੌ ਵਾਰੀ ਤਾਂ ਲੈਟਰ ਲਿਖੀ ਗਏ ਵੀ ਸਾਨੂੰ ਜੇਲ੍ਹਾਂ ਦੇ ਵਿੱਚੋਂ ਛੱਡੋ ਜੀ, ਅਸੀਂ ਕਾਲੇ ਪਾਣੀ 'ਚ ਨਹੀਂ ਰਹਿ ਸਕਦੇ ਜੀ।
ਹੂੰ
ਜੇ ਇੰਨਾ ਹੀ ਦੇਸ਼ ਪ੍ਰੇਮ ਹੁੰਦਾ ਤੇ ਕਾਂਗਰਸ, ਮਤਲਬ ਵੀ ਕਾਂਗਰਸ ਨੂੰ ਇਹ ਨਿੰਦੀ ਜਾਂਦੇ ਆ, ਜੇ ਇੰਨਾ ਹੀ ਇਹਨਾਂ 'ਚ ਦੇਸ਼ ਪ੍ਰੇਮ ਹੁੰਦਾ ਤੇ ਇਹ ਜੇਲ੍ਹ ਕੱਟਦੇ। ਸਾਡੇ ਤਾਂ ਨੇਤਾਵਾਂ ਨੇ ਜੇਲ੍ਹਾਂ ਕੱਟੀਆਂ। ਆਪਣੇ ਜੈਤੋ ਦੇ ਵਿੱਚ ਦੇਖ ਲਓ, ਪੰਡਿਤ ਜਵਾਹਰ ਲਾਲ ਨਹਿਰੂ ਜੀ ਆਏ ਸੀਗੇ ਇੱਥੇ, ਉਹ ਜੇਲ੍ਹ 'ਚ ਰਹੇ ਆ। ਉਹਨਾਂ ਨੇ ਤਾਂ ਕਦੇ ਕਿਸੇ ਨੂੰ ਚਿੱਠੀ ਨਹੀਂ ਲਿਖੀ ਵੀ ਭਾਈ ਮੈਨੂੰ ਛੱਡ ਦਿਓ, ਮੈਨੂੰ ਰਿਹਾ ਆਜ਼ਾਦੀ ਦੇ ਦਿਓ, ਮੈਨੂੰ ਰਿਹਾ ਕਰ ਦਿਓ, ਮੈਨੂੰ ਜੇਲ੍ਹ 'ਚੋਂ ਆਜ਼ਾਦੀ ਦੇ ਦਿਓ। ਪਰ ਉਹ ਕਾਂਗਰਸ ਇੱਕ ਮਤਲਬ ਦੇਸ਼ ਨੂੰ ਚਲਾਉਣ ਵਾਲੀ ਪਾਰਟੀ ਸੀ। ਕਾਂਗਰਸ ਨੇ ਹੀ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਪੈਰਾਂ ਸਿਰ ਖੜਾ ਕੀਤਾ। ਦੇਸ਼ ਦੇ ਵਿੱਚ ਭੁੱਖਮਰੀ ਸੀ, ਦੇਸ਼ ਦੇ ਵਿੱਚ ਮਾੜੇ ਹਾਲਾਤ ਸ਼ੁਰੂ ਹੋ ਗਏ ਸੀਗੇ, ਤਾਂ ਕਾਂਗਰਸ ਨੇ ਹੀ ਦੇਸ਼ ਨੂੰ ਖੜਾ ਕੀਤਾ। ਜੋ ਅੱਜ ਬੋਲਦੇ ਆ ਨਾ ਨਰਿੰਦਰ ਮੋਦੀ ਵਰਗੇ ਵੀ ਹਾਂ ਵੀ ਸੱਤਰ ਸਾਲਾਂ 'ਚ ਇਹਨਾਂ ਨੇ ਕੀਤਾ ਕੀ ਕੰਜਰ, ਮਤਲਬ ਵੀ ਅਸੀਂ ਕਹਿਣਾ ਚਾਹੁੰਦੇ ਆ ਵੀ ਸੱਤਰ ਸਾਲਾਂ ਦੇ ਵਿੱਚ ਸੱਤਰ ਸਾਲਾਂ ਦੇ ਵਿੱਚ ਕਾਂਗਰਸ ਨੇ ਸਾਰਾ ਕੁਝ ਕੀਤਾ, ਤੁਸੀਂ ਤਾਂ ਵੇਚਣ ਤੇ ਸ਼ੁਰੂ ਹੋ ਗਏ ਸਾਰਾ ਕੁਝ। ਤੁਸੀਂ ਤਾਂ ਵੇਚਣ ਤੇ ਲੱਗ ਗਏ, ਉਹਨਾਂ ਦੀਆਂ ਬਣਾਈਆਂ ਚੀਜ਼ਾਂ ਤੁਸੀਂ ਵੇਚਣ ਤੇ ਲੱਗ ਗਏ ਆ। ਦੇਸ਼ ਦੇ ਲਈ ਹੁਣ ਸਭ ਤੋਂ ਵੱਧ ਖਤਰਨਾਕ ਪਾਰਟੀ ਵੇਖੋ ਜੀ, ਗਰੀਬ ਲੋਕਾਂ ਕੋਲੇ ਕੀ ਹੁੰਦਾ?
ਹੂੰ
ਗਰੀਬ ਲੋਕਾਂ ਕੋਲੇ ਇੱਕ ਵੋਟ ਦਾ ਅਧਿਕਾਰ ਹੁੰਦਾ, ਉਹ ਵੀ ਇਹ ਗਰੀਬ ਲੋਕਾਂ ਤੋਂ ਖੋਹਣ ਲੱਗ ਪਏ ਆ।
ਹੂੰ ਤਾਂ ਬਾਈ ਚੋਣ ਕਮਿਸ਼ਨ ਚੁੱਪ ਕਿਉਂ ਆਏ ਤੇ ਜਾਂ ਚੋਣ ਚੋਣ ਕਮਿਸ਼ਨ ਤਾਂ ਬਾਈ ਕਾਰਵਾਈ ਜਦੋਂ ਮਰਜ਼ੀ ਕਰ ਸਕਦਾ ਹੈ, ਚਾਹੇ ਭਾਜਪਾ ਚਾਹੇ ਕਾਂਗਰਸ, ਉਹਨਾਂ ਵਾਸਤੇ ਤਾਂ ਇੱਕ ਹੀ ਹੈ ਸਭ ਕੁਝ।
ਦੇਖੋ ਜੀ, ਉਹ ਕਿੱਥੇ ਕਹਿੰਦੇ ਵੀ ਸਾਡੇ ਲਈ ਇੱਕ ਆ।
ਹੂੰ
ਹੁਣ ਮੇਰੀ ਗੱਲ ਸੁਣੋ, ਆਪਣੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਇੱਕ ਅਸੈਂਬਲੀ ਦਾ ਦੱਸਿਆ ਨਾ ਮਹਾਦੇਵਪੁਰਾ ਦਾ, ਤੇ ਅਨੁਰਾਗ ਠਾਕਰ ਜੀ ਬੀਜੇਪੀ ਦੇ, ਉਹਨਾਂ ਨੇ ਪੰਜ ਲੋਕ ਸਭਾ ਸੀਟਾਂ ਅਤੇ ਇੱਕ ਵਿਧਾਨ ਸਭਾ ਸੀਟਾਂ ਦਾ ਕਿਹਾ ਵੀ ਹਾਂ ਇੱਥੇ ਜਾਲੀ ਵੋਟਾਂ ਸੀ।
ਹੂੰ
ਤੇ ਉਹਨਾਂ ਲਈ ਤਾਂ ਇਹਨਾਂ ਨੇ ਕਦੇ ਨਹੀਂ ਕਿਹਾ ਵੀ ਐਫੀਡੇਵਿਟ ਮੰਗਣ, ਅਨੁਰਾਗ ਠਾਕਰ ਜੀ ਐਫੀਡੇਵਿਟ ਦੇਣ।
ਜਾਂ ਮਾਫੀ ਮੰਗਣ ਦੇਸ਼ ਤੋਂ। ਤੇ ਚੋਣ ਆਯੋਗ ਦੀ ਸਤਾਰਾਂ ਅਗਸਤ ਨੂੰ ਮਤਲਬ ਕਾਨਫਰੰਸ ਹੋਈ ਸੀ, ਉੱਥੇ ਉਹ ਧਮਕੀ ਦੇ ਰਹੇ ਇੱਕ ਹਿਸਾਬ ਦੀ, ਕਹਿੰਦੇ ਰਾਹੁਲ ਗਾਂਧੀ ਜੀ ਦੇ ਦੇਸ਼ ਤੋਂ ਮਾਫੀ ਮੰਗਣ, ਰਾਹੁਲ ਗਾਂਧੀ ਜੀ ਮੈਨੂੰ ਐਫੀਡੈਵਿਟ ਦੇਣ। ਕਿਉਂ ਭਾਈ ਇਹ ਪੱਖਪਾਤ ਨਹੀਂ ਕਰਦੇ ਪਏ? ਕਿੱਥੇ ਦਾ ਇਹ ਬੀਜੇਪੀ ਦੇ ਪੱਖ 'ਚ ਬੋਲ ਰਹੇ ਆ? ਕਿ ਇੱਕ ਹਿਸਾਬ ਦਾ ਇਹਨਾਂ ਨੇ ਇਹ ਕਹਿਣਾ ਸੀ ਭਾਈ ਦੋਨਾਂ ਦਾ ਨਾਂ ਲੈਣਾ ਸੀ, ਉਹਨਾਂ ਨੇ ਅਨੁਰਾਗ ਠਾਕੁਰ ਜੀ ਦਾ ਇੱਕ ਵਾਰੀ ਵੀ ਨਾਂ ਨਹੀਂ ਲਿਆ।
ਲਗਾਤਾਰ ਫੇਸਬੁੱਕ ਤੇ ਪੋਸਟਾਂ ਵੀ ਪੈਂਦੀਆਂ, ਕਹਿੰਦੇ ਪੱਪੂ ਹੁਣ ਕਿਸੇ ਜੋਗਾ ਨਹੀਂ ਰਿਹਾ, ਬਸ ਉਹ ਕੱਲੀਆਂ ਫੋਕੀਆਂ ਤਲਵਾਰਾਂ ਮਾਰਦਾ, ਫੋਕੀਆਂ ਗੱਲਾਂ ਕਰਦਾ ਸਿਰਫ।
ਦੇਖੋ ਜੀ, ਇਹ ਬੀਜੇਪੀ ਵਾਲੇ ਜਿਹੜੇ ਜਿਹਨੂੰ ਪੱਪੂ ਕਹਿੰਦੇ ਸੀਗੇ ਬੀਜੇਪੀ ਵਾਲੇ, ਉਹ ਪੱਪੂ ਪੱਪੂ ਨਹੀਂ ਰਿਹਾ। ਉਹ ਇੱਕ ਦੇਸ਼ ਉਹਨੂੰ ਦੇਖ ਰਿਹਾ, ਅੱਜ ਦੇਸ਼ ਉਹਨੂੰ ਦੇਖ ਰਿਹਾ ਵੀ ਇਹੀ ਨੇਤਾ ਦੇਸ਼ ਦਾ, ਇਹੀ ਜੋ ਦੇਸ਼ ਨੂੰ ਬਚਾਊਗਾ। ਨਰਿੰਦਰ ਮੋਦੀ ਦੇ ਜੁਮਲਿਆਂ ਤੋਂ ਦੇਸ਼ ਅੱਕ ਚੁੱਕਿਆ। ਨਰਿੰਦਰ ਮੋਦੀ ਨੇ ਜੋ ਜੁਮਲੇ ਮਾਰਨੇ ਸੀ ਉਹਨਾਂ ਤੋਂ ਦੇਸ਼ ਅੱਕ ਚੁੱਕਿਆ। ਹੁਣ ਸਾਰੇ ਦੇਸ਼ ਦੀ ਨਿਗਾਹ ਮਾਣਯੋਗ ਵਿਰੋਧੀ ਧਿਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਤੇ ਟਿਕੀ ਹੋਈ ਹੈ। ਰਾਹੁਲ ਗਾਂਧੀ ਜੀ ਨਹੀਂ ਗੇ ਪੱਪੂ, ਇਹਨਾਂ ਦੀ ਜੋ ਕਹਿਣੀ ਹੈ ਨਾ ਵੀ ਉਹ ਪੱਪੂ ਆ, ਉਹ ਨਹੀਂ ਗੇ ਪੱਪੂ। ਉਹ ਇੱਕ ਦੇਸ਼ ਦਾ ਸੁਪਨਾ, ਉਹ ਬੇਰੁਜ਼ਗਾਰਾਂ ਦਾ ਸੁਪਨਾ ਵੀ ਉਹ ਪੀਐਮ ਬਣੇ, ਸਾਨੂੰ ਰੁਜ਼ਗਾਰ ਮਿਲੂਗਾ। ਉਹ ਯੁਵਾ ਨੇਤਾ ਦਾ ਯੁਵਾ ਨੇਤਾ ਦਾ ਸੁਪਨਾ ਸਾਕਾਰ ਕਰਨਗੇ ਵੀ ਉਹ ਸਾਡਾ ਇੱਕ ਸੁਪਨਾ ਭਾਈ ਜੀ, ਰਾਹੁਲ ਗਾਂਧੀ ਜੇ ਆਉਣਗੇ ਤਾਂ ਸਾਡੇ ਸਾਰੇ ਸੁਪਨੇ ਸਾਕਾਰ ਹੋਣਗੇ।
ਜੀ, ਸ਼ੁਕਰੀਆ। ਤਾਂ ਦੋਸਤੋ, ਤੁਸੀਂ ਇਸ ਗੱਲਬਾਤ ਬਾਰੇ ਕਿਵੇਂ ਸੋਚਦੇ ਹੋ? ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦਿਓ। ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।